ਲਓ ਜੀ, ਬਾਪੂ ਜੀ ਪਹੁੰਚ ਗਏ ਸਕੁਅਰ ਵਨ ਮਾਲ ਦੇ ਵਿੱਚ। ਸਪੈਸ਼ਲ ਪੰਜਾਬ ਤੋਂ ਸੱਦਾ ਪੱਤਰ ਦੇ ਕੇ ਨਵੇਂ ਬਿਜ਼ਨਸ ਦਾ ਉਦਘਾਟਨ ਬਾਪੂ ਜੀ ਦੇ ਕਰ ਕਮਲਾਂ ਤੋਂ ਕਰਾਉਣਾ ਸਕੁਅਰ ਵਨ ਮਾਲ ਦੇ ਵਿੱਚ। ਇੱਧਰ ਸਾਹਮਣੇ ਤੁਸੀਂ ਦੇਖ ਰਹੇ ਹੋ ਨਵਾਂ ਬਿਜ਼ਨਸ ਮਸ਼ੀਨ ਤੇ ਰੀਬਨ ਕੱਟ ਕੇ ਕੈਂਚੀ ਦੇ ਨਾਲ ਅੱਜ ਬਾਪੂ ਜੀ ਆਪਣੇ ਕਰ ਕਮਲਾਂ ਤੋਂ ਇਹਦਾ ਉਦਘਾਟਨ ਕਰਨਗੇ ਆਪਣੇ ਹਸਤ ਕਮਲਾਂ ਦੇ ਨਾਲ।
ਇੱਕ ਮਿੰਟ, ਹੁਣ ਪੌਜ਼ ਕਰ ਲੈ।
ਬੋਲੇ ਸੋ ਨਿਹਾਲ। ਲਓ ਜੀ, ਬੜੀ ਖੁਸ਼ੀ ਹੋਈ ਬਾਪੂ ਜੀ ਨੇ ਸਕੁਅਰ ਵਨ ਮਾਲ ਦੇ ਵਿੱਚ ਉਦਘਾਟਨ ਕਰਿਆ ਮਸ਼ੀਨ ਦਾ। ਔਰ ਇਹ ਕਵਰ ਜਿਹੜੇ ਮਾਰਕੀਟ ਦੇ ਵਿੱਚੋਂ, ਬਾਜ਼ਾਰਾਂ ਦੇ ਵਿੱਚੋਂ ਤੀਹ ਪੈਂਤੀ ਡਾਲਰ ਦਾ ਆਪਾਂ ਲੈਂਦੇ ਆ, ਇਹਦੇ ਵਿੱਚੋਂ ਬਿਲਕੁਲ ਫ੍ਰੀ ਹੈ, ਬਿਲਕੁਲ ਫ੍ਰੀ ਹੈ। ਫ੍ਰੀ ਦੇ ਨਾਲ ਹੋਰ ਦੇਖੋ, ਤੁਹਾਡੇ ਫੋਨ ਦੀ ਗੈਲਰੀ ਦੇ ਵਿੱਚ ਕੋਈ ਵੀ ਤੁਹਾਡੀ ਫੈਮਿਲੀ ਦੀ ਫੋਟੋ ਹੈ, ਕੋਈ ਘਰੇਲੂ ਫੋਟੋ ਹੈ, ਉਹ ਫੋਟੋ ਗੈਲਰੀ ਦੇ ਵਿੱਚੋਂ ਇਹਦੇ ਉੱਪਰ ਤੁਸੀਂ ਪ੍ਰਿੰਟ ਕਰਾ ਸਕਦੇ ਹੋ। ਸਿਰਫ ਪ੍ਰਿੰਟ ਦੇ ਕਰਨ ਦੇ, ਡਿਜ਼ਾਈਨਿੰਗ ਹੈ ਜਿਹੜੀ ਪ੍ਰਿੰਟ ਹੈ, ਉਹਦੇ ਵੀਹ ਡਾਲਰ ਰੇਟ ਰੱਖਿਆ ਗਿਆ। ਕਵਰ ਬਿਲਕੁਲ ਫ੍ਰੀ ਨੇ। ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਜਵਾਕਾਂ ਨੇ ਨਵਾਂ ਕੰਮ ਤੋਰਿਆ ਹੈਗਾ ਵੀ ਇੱਥੋਂ ਮੋਬਾਈਲਾਂ ਖਰੀਦ ਕੇ ਲਿਜਾਇਓ।
ਹਾਂਜੀ। ਹਾਂਜੀ ਹਾਂਜੀ।
ਬਹੁਤ ਵਧੀਆ ਕੰਮ ਕਰੇ ਚੱਲਦਾ ਹੈ।
ਠੀਕ ਹੈ ਜੀ।